ਜਦੋਂ ਕਿਤੇ ਹੜ੍ਹ ਆਉਂਦੇ ਨੇ ਤਾਂ ਲੋਕ ਪਰੇਸ਼ਾਨ ਨਜ਼ਰ ਆਉਂਦੇ ਨੇ, ਆਪਣੇ ਘਰਾਂ 'ਚੋਂ ਪਾਣੀ ਬਾਹਰ ਕੱਢਦੇ ਨਜ਼ਰ ਆਉਂਦੇ ਨੇ, ਲੇਕਿਨ ਹੜ੍ਹਾਂ ਕਰਕੇ ਸ਼ਾਇਦ ਹੀ ਕਿਸੇ ਨੂੰ ਤੁਸੀਂ ਖੁਸ਼ ਹੁੰਦੇ ਵੇਖਿਆ ਹੋਵੇਗਾ। ਲੇਕਿਨ uttarpradesh ਦੇ ਵਿੱਚ ਲਗਾਤਾਰ ਪੈ ਰਹੇ ਮੀਂਹ ਕਾਰਨ praygraj ਸਮੇਤ ਕਈ ਜ਼ਿਲ੍ਹਿਆਂ ਵਿੱਚ Ganga ਅਤੇ ਯਮੁਨਾ ਨਦੀਆਂ ਦਾ ਪਾਣੀ ਦਾ ਪੱਧਰ ਖਤਰੇ ਦੇ ਨਿਸ਼ਾਨ ਨੂੰ ਪਾਰ ਕਰ ਗਿਆ। ਇਸ ਦੌਰਾਨ praygraj ਦੇ ਦਾਰਾਗੰਜ ਇਲਾਕੇ ਵਿੱਚ ਯੂਪੀ ਪੁਲਿਸ ਵਿੱਚ ਤੈਨਾਤ ਥਾਣੇਦਾਰ ਚੰਦਰਦੀਪ ਨਿਸ਼ਾਦ ਦੇ ਘਰ Ganga ਦਾ ਪਾਣੀ ਵੜ ਗਿਆ, ਪਰ ਉਸਨੇ ਇਸ ਨੂੰ ਆਫਤ ਨਹੀਂ ਸਗੋਂ ਭਗਵਤੀ Ganga ਦਾ ਆਸ਼ੀਰਵਾਦ ਮੰਨਿਆ ਅਤੇ ਪੂਜਾ ਅਤੇ ਪ੍ਰਾਰਥਨਾ ਕੀਤੀ। ਅਧਿਕਾਰੀ ਚੰਦਰਦੀਪ ਨਿਸ਼ਾਦ ਨੇ ਇੰਸਟਾਗ੍ਰਾਮ ਤੇ ਦੋ ਵੀਡੀਓ ਸਾਂਝੀਆਂ ਕੀਤੀਆਂ, ਜਿੱਥੇ ਉਹ ਆਪਣੇ ਘਰ ਦੇ ਬਾਹਰ ਅਤੇ ਆਪਣੇ ਘਰ ਦੇ ਅੰਦਰ ਪਾਣੀ ਨਾਲ ਭਰੀ ਗਲੀ ਨੂੰ Ganga ਨਦੀ ਦੇ ਪਵਿੱਤਰ ਪ੍ਰਗਟਾਵੇ ਵਜੋਂ ਵਰਤਦੇ ਹੋਏ ਦਿਖਾਈ ਦੇ ਰਹੇ ਨੇ। ਵੀਡੀਓਜ਼ ਨੇ ਆਨਲਾਈਨ ਮਿਲੀਆਂ-ਜੁਲੀਆਂ ਪ੍ਰਤੀਕਿਰਿਆਵਾਂ ਪੈਦਾ ਕੀਤੀਆਂ, ਜਿੱਥੇ ਬਹੁਤ ਸਾਰੇ ਲੋਕਾਂ ਨੇ ਮੁਸੀਬਤਾਂ ਦੇ ਵਿਚਕਾਰ ਉਸ ਦੀ ਸ਼ਰਧਾ ਭਾਵਨਾ ਦੀ ਪ੍ਰਸ਼ੰਸਾ ਕੀਤੀ, ਉੱਥੇ uttarpradesh ਵਿੱਚ ਵਿਗੜਦੀ ਹੜ੍ਹ ਦੀ ਸਥਿਤੀ ਬਾਰੇ ਚਿੰਤਾਵਾਂ ਵੀ ਜ਼ਾਹਿਰ ਕੀਤੀਆਂ। ਵਰਦੀ ਵਿੱਚ ਨਿਸ਼ਾਦ ਦੁੱਧ ਚੜਾਉਂਦੇ ਹੋਏ ਅਤੇ ਪਾਣੀ ਤੇ ਗੁਲਾਬ ਦੀਆਂ ਪੱਤੀਆਂ ਛਿੜਕਦੇ ਹੋਏ ਜੈ Ganga ਮਈਆ ਦੇ ਜੈਕਾਰੇ ਛੱਡਦੇ ਨਜ਼ਰ ਆ ਰਹੇ ਨੇ। ਉਸਨੇ ਵੀਡੀਓ ਕੈਪਸ਼ਨ ਵਿੱਚ ਲਿਖਿਆ, ਅੱਜ ਸਵੇਰੇ ਡਿਊਟੀ ਤੇ ਜਾਂਦੇ ਸਮੇਂ ਮਾਂ Ganga ਸਾਡੇ ਘਰ ਪਹੁੰਚੀ। ਮੇਰੇ ਦਰਵਾਜ਼ੇ ਤੇ ਮਾਂ Ganga ਦੀ ਪੂਜਾ ਕਰਕੇ ਆਸ਼ੀਰਵਾਦ ਪ੍ਰਾਪਤ ਕੀਤਾ। ਮਾਂ Ganga ਦੀ ਜੈ। ਹਜ਼ਾਰਾਂ ਸ਼ਰਧਾਲੂ Ganga ਮਈਆ ਕੋਲ ਜਾਂਦੇ ਨੇ, ਪਰ ਤੁਸੀਂ ਖੁਦ ਮੈਨੂੰ ਆਸ਼ੀਰਵਾਦ ਦੇਣ ਆਏ ਹੋ। ਕੁਝ ਯੂਜ਼ਰਸ ਨੇ ਯੂਪੀ ਪ੍ਰਸ਼ਾਸਨ ਦੀ ਲਾਪਰਵਾਹੀ ਦੀ ਨਿੰਦਿਆ ਕੀਤੀ। ਇੱਕ ਨੇ ਲਿਖਿਆ ਕਿ ਯੂਪੀ ਸਰਕਾਰ ਦੀ ਅਸਫਲਤਾ, ਕੋਈ ਸਹੀ ਨਿਕਾਸੀ ਪ੍ਰਣਾਲੀ ਨਹੀਂ ਹੈ। ਇੱਕ ਇੰਸਟਾਗ੍ਰਾਮ ਯੂਜ਼ਰ ਨੇ ਵਿਅੰਗਾਤਮਕ ਮਜ਼ਾਕ ਵੀ ਉਡਾਇਆ, ਲਿਖਿਆ, ਜੇਕਰ ਤੁਹਾਡੀ ਸ਼ਰਧਾ ਅਤੇ ਮਾਂ Ganga ਵਿੱਚ ਸ਼ਕਤੀ ਹੈ ਤਾਂ ਉਹਨਾਂ ਨੂੰ ਕਦੇ ਵੀ ਤੁਹਾਡਾ ਘਰ ਨਹੀਂ ਛੱਡਣਾ ਚਾਹੀਦਾ। ਅਸੀਂ ਮਾਂ Ganga ਨੂੰ ਪ੍ਰਾਰਥਨਾ ਕਰਦੇ ਹਾਂ ਕਿ ਉਹ ਹਮੇਸ਼ਾ ਤੁਹਾਡੇ ਘਰ ਦੇ ਵਿੱਚ ਇਸੇ ਤਰ੍ਹਾਂ ਰਹਿਣ ਤਾਂ ਜੋ ਤੁਸੀਂ ਅਤੇ ਤੁਹਾਡਾ ਪਰਿਵਾਰ ਪੂਰਾ ਸੱਚਮੁੱਚ ਆਸ਼ੀਰਵਾਦ ਪ੍ਰਾਪਤ ਕਰ ਸਕਣ। ਜਦੋਂ ਕਿ ਇੱਕ ਨੇ ਪੁਲਿਸ ਵਾਲੇ ਦੇ ਦ੍ਰਿਸ਼ਟੀਕੋਣ ਦੀ ਪ੍ਰਸ਼ੰਸਾ ਕਰਦੇ ਹੋਏ ਕਿਹਾ ਕਿ ਘਰ ਨੂੰ ਬਹੁਤ ਨੁਕਸਾਨ ਹੋਇਆ ਹੋਵੇਗਾ, ਪਰ ਜੇ ਦਿਲ ਸ਼ੁੱਧ ਹੈ ਤਾਂ ਸਭ ਕੁਝ ਠੀਕ ਹੈ। ਇੱਕ ਹੋਰ ਨੇ ਲਿਖਿਆ ਕਿ ਜੇਕਰ ਮਨ ਸ਼ੁੱਧ ਹੈ ਤਾਂ ਇੱਕ ਛੋਟਾ ਭਾਂਡਾ ਵੀ Ganga ਨੂੰ ਸੰਭਾਲਦਾ ਹੈ। ਉਸ ਨੇ ਇੱਕ ਪ੍ਰਸਿੱਧ ਹਿੰਦੀ ਕਹਾਵਤ ਦੀ ਵਰਤੋਂ ਕੀਤੀ, ਜਿਸ ਦਾ ਅਰਥ ਹੈ ਕਿ ਸੱਚੀ ਸ਼ਰਧਾ ਨੂੰ ਇੱਕ ਸ਼ਾਨਦਾਰ ਸੈਟਿੰਗ ਦੀ ਜ਼ਰੂਰਤ ਨਹੀਂ ਹੁੰਦੀ। ਵੀਡੀਓ ਉਦੋਂ ਵਾਇਰਲ ਹੋਈ ਜਦੋਂ ਰਾਜ 'ਚ ਆਉਣ ਵਾਲੇ ਹਫ਼ਤਿਆਂ ਵਿੱਚ ਹੋਰ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਭਵਿੱਖਬਾਣੀਆਂ ਤੋਂ ਪਤਾ ਚੱਲਦਾ ਹੈ ਕਿ uttarpradesh ਦੇ ਜ਼ਿਆਦਾਤਰ ਖੇਤਰਾਂ ਵਿੱਚ ਅਗਸਤ ਅਤੇ ਸਤੰਬਰ ਵਿੱਚ ਆਮ ਤੋਂ ਵੱਧ ਬਾਰਿਸ਼ ਹੋਣ ਦੀ ਸੰਭਾਵਨਾ ਹੈ। ਹਿੰਦੁਸਤਾਨ ਟਾਈਮਜ਼ ਦੀ ਇੱਕ ਰਿਪੋਰਟ ਦੇ ਅਨੁਸਾਰ ਹਿੰਦ ਮਹਾਸਾਗਰ ਡਾਈਪੋਲ ਦੇ monsoon ਦੇ ਅੰਤ ਤੱਕ ਨਕਾਰਾਤਮਕ ਹੋਣ ਦੀ ਉਮੀਦ ਹੈ। ਲਖਨਊ ਮੌਸਮ ਵਿਗਿਆਨ ਦਫ਼ਤਰ ਦੇ ਸੀਨੀਅਰ ਵਿਗਿਆਨੀ ਅਤੁਲ ਕੁਮਾਰ ਸਿੰਘ ਨੇ ਕਿਹਾ ਕਿ ਇਸ ਵੇਲੇ ਪੱਛਮੀ ਅਤੇ ਦੱਖਣੀ uttarpradesh ਵਿੱਚ ਅਗਸਤ 'ਚ ਤਾਪਮਾਨ ਆਮ ਤੋਂ ਘੱਟ ਹੋ ਸਕਦਾ ਹੈ, ਜਦੋਂ ਕਿ ਪੂਰਬੀ ਯੂਪੀ ਵਿੱਚ ਆਮ ਤੋਂ ਵੱਧ ਤਾਪਮਾਨ ਦਰਜ ਹੋਣ ਦੀ ਸੰਭਾਵਨਾ ਹੈ। ਨੀਵੇਂ ਇਲਾਕਿਆਂ, ਖਾਸ ਕਰਕੇ ਬਿਹਾਰ ਸਰਹੱਦ ਦੇ ਨੇੜੇ ਪੂਰਬੀ ਯੂਪੀ ਵਿੱਚ ਮੀਂਹ ਦੇ ਤੇਜ਼ ਹੋਣ ਕਾਰਨ ਹੜ੍ਹ ਦੇ ਉੱਚੇ ਜੋਖਮ ਤੇ ਬਣੇ ਹੋਏ ਨੇ।